ਸਤਿਨਾਮ ਸ੍ਰੀ ਵਾਹਿਗੁਰੂ ਜੀ। ਗੁਰੂ ਗਰੀਬ ਨਿਵਾਜ। ਸਤਿਗੁਰੂ ਜੀ ਦੀ ਸਾਜੀ ਨਿਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਗੁਰਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਤੱਕ ਇਤਿਹਾਸ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜੋ ਆਪ ਜੀ ਨੇ ਸਰਵਣ ਕੀਤਾ। ਸੈਦਪੁਰ ਤੋਂ ਚੱਲ ਕੇ ਸਤਿਗੁਰੂ ਮਹਾਰਾਜ ਪਸਰੂਰ ਦੇ ਵਿੱਚ ਦੀ ਹੁੰਦੇ ਹੋਏ ਸਾਹੋਕੇ ਔਰ ਸਾਹੋਕਿਆਂ ਤੋਂ ਫਿਰ ਸਿਆਲਕੋਟ ਦੀ ਧਰਤੀ ਤੇ ਪਹੁੰਚੇ। ਸਤਿਗੁਰੂ ਮਹਾਰਾਜ ਨੇ ਸਿਆਲਕੋਟ ਦੀ ਧਰਤੀ ਉੱਪਰ ਪਹੁੰਚ ਕੇ ਭਾਈ ਮਰਦਾਨਾ ਜੀ ਨੂੰ ਸਾਹਮਣੇ ਗੁੰਬਜ ਵਿਖਾਇਆ। ਆਖਿਆ, ਗੁੰਬਜ ਦੇ ਬਾਹਰ ਜਿਹੜੇ ਲੋਕ ਬੈਠੇ ਹੋਣਗੇ, ਉਹਨਾਂ ਨੂੰ ਜਾ ਕੇ ਸਾਡਾ ਸੁਨੇਹਾ ਲਾ ਦੇਣਾ ਕਿ ਪੀਰ ਤੱਕ ਸੁਨੇਹਾ ਸਾਡਾ ਉੱਪੜਦਾ ਕਰ ਦੇਣ। ਉਹਦੇ ਅੰਦਰ ਗੁੰਬਜ ਦੇ ਇੱਕ ਪੀਰ ਬੈਠਾ ਜੋ ਚਿੱਲਾ ਕੱਟ ਰਿਹਾ ਸੀ। ਔਰ ਸਤਿਗੁਰੂ ਜੀ ਦੀ ਕਿਰਪਾ ਦੇ ਸਦਕਾ, ਕਿਉਂਕਿ ਮਹਾਰਾਜ ਜੀਆਂ ਨੇ ਉਸ ਇਲਾਕੇ ਨੂੰ ਔਰ ਪੀਰ ਨੂੰ ਵੀ ਤਾਰਨਾ ਸੀ, ਜਿਹੜੇ ਗੁੰਬਜ ਵਿੱਚ ਬੈਠਾ ਸੀ, ਦੁਪਹਿਰ ਦੇ ਸਮੇਂ ਉਹ ਗੁੰਬਜ ਕੜਕ ਦੀ ਆਵਾਜ਼ ਕਰਕੇ ਪਾਟ ਗਿਆ। ਇੱਕ ਵੱਡਾ ਸਾਰਾ ਮੋਗਰਾ ਉਹਦੇ ਵਿੱਚ ਹੋ ਗਿਆ। ਪੀਰ ਉਹਦੇ ਵਿੱਚ ਬੈਠਾ, ਜਦ ਪਤਾ ਲੱਗਿਆ, ਖੜਕਾ ਸੁਣਿਆ, ਉੱਪਰ ਵੇਖਿਆ, ਪਾਟਿਆ ਹੋਇਆ ਗੁੰਬਜ ਵੇਖਿਆ, ਡਰ ਗਿਆ, ਕਿਤੇ ਗੁੰਬਜ ਮੇਰੇ ਉੱਪਰ ਹੀ ਨਾ ਡਿੱਗ ਪਏ। ਬਾਹਰ ਨਿਕਲਿਆ, ਆਪਣੇ ਬੈਠੇ ਮੁਰੀਦਾਂ ਨੂੰ ਪੁੱਛਿਆ। ਉਹਨਾਂ ਕਿਹਾ ਕਿ ਇਸ ਤਰ੍ਹਾਂ ਕਰਕੇ ਸੁਨੇਹਾ ਆਇਆ ਸੀ। ਤਾਂ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਦੇ ਚਰਨਾਂ 'ਚ ਪਹੁੰਚਿਆ। ਉੱਥੇ ਗੱਲਬਾਤ ਹੋਈ ਤੇ ਪੀਰ ਨੂੰ ਮਹਾਰਾਜ ਜੀਆਂ ਨੇ ਆਪਣੇ ਚਰਨਾਂ ਵਿੱਚ ਬਹਿਣ ਦੀ ਥਾਂ ਦਿੱਤੀ। ਪੀਰ ਨੇ ਕਿਹਾ, ਸਾਰਾ ਨਗਰ, ਸਾਰਾ ਸ਼ਹਿਰ ਇਹ ਮਾੜੇ ਲੋਕਾਂ ਦਾ ਹੈ, ਇਹ ਗਰਕ ਹੋ ਜਾਣਾ ਚਾਹੀਦਾ ਹੈ। ਮਹਾਰਾਜ ਜੀਆਂ ਨੇ ਬਚਨ ਕੀਤਾ ਕਿ ਸਾਰੇ ਲੋਕ ਮਾੜੇ ਨਹੀਂ ਹੁੰਦੇ, ਕੁਝ ਵਿੱਚ ਚੰਗੇ ਵੀ ਹੁੰਦੇ ਆ। ਇਸ ਦਾ ਪਰਤਾਵਾ ਲੈਣ ਲਈ ਮਹਾਰਾਜ ਜੀਆਂ ਨੇ ਭਾਈ ਮਰਦਾਨੇ ਨੂੰ ਦੋ ਪੈਸੇ ਦੇ ਕੇ ਸਿਆਲਕੋਟ ਸ਼ਹਿਰ ਦੇ ਵਿੱਚ ਭੇਜਿਆ। ਆਖਣ ਲੱਗੇ, ਜਾ ਭਾਈ ਮਰਦਾਨਿਆ, ਇੱਕ ਪੈਸੇ ਦਾ ਸੱਚ ਅਤੇ ਇੱਕ ਪੈਸੇ ਦਾ ਝੂਠ ਖਰੀਦ ਕੇ ਲੈ ਆ। ਤਾਂ ਭਾਈ ਮਰਦਾਨਾ ਜੀ ਪਹੁੰਚੇ ਦੁਕਾਨਾਂ ਤੇ। ਲੋਕ ਮਜ਼ਾਕ ਉਡਾਉਂਦੇ, ਕੋਈ ਮਸ਼ਕਰੀਆਂ ਕਰਦਾ, ਕੋਈ ਕੁਝ ਕਹਿੰਦਾ, ਕੋਈ ਕੁਝ ਕਹਿੰਦਾ। ਅਖੀਰ ਇੱਕ ਦੁਕਾਨ ਤੇ ਗਿਆ ਭਾਈ ਮਰਦਾਨਾ ਜੀ, ਤਾਂ ਹੱਟੀ ਵਾਲੇ ਨੇ ਇੱਕ ਕਾਗਜ਼ ਤੇ ਸੱਚ, ਇੱਕ ਕਾਗਜ਼ ਤੇ ਝੂਠ ਉਹ ਲਿਖ ਕੇ ਆਪਣੇ ਵੱਲੋਂ ਦਿੱਤਾ ਤੇ ਭਾਈ ਮਰਦਾਨਾ ਜੀ ਵਾਪਸ ਆਏ। ਇੱਥੋਂ ਤੱਕ ਇਤਿਹਾਸ ਆਪ ਜੀ ਨੇ ਸੁਣਿਆ। ਆਓ ਜੀ ਅੱਗੇ ਸਰਵਣ ਕਰੀਏ। ਰੋਜ਼ਾਨਾ ਦੀ ਤਰ੍ਹਾਂ ਸਤਿਨਾਮ ਵਾਹਿਗੁਰੂ ਜਪੋ ਜੀ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸੋ ਇਹ ਕਾਗਜ਼ ਲੈ ਕੇ ਮਰਦਾਨਾ ਪਰਤ ਆਇਆ ਤੇ ਸਤਿਗੁਰੂ ਜੀ ਦੇ ਚਰਨਾਂ ਵਿੱਚ ਲਿਆ ਕੇ ਧਰਿਆ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਾਗਜ਼ ਹਮਜ਼ਾ ਗੌਸ ਪੀਰ ਦੇ ਅੱਗੇ ਧਰਿਆ ਤੇ ਕਿਹਾ, "ਲਓ ਪੀਰ ਜੀ, ਇਸ ਨੂੰ ਵਾਚ ਲਓ।" ਪੀਰ ਨੇ ਵਾਚਿਆ, "ਮਰਨਾ ਸੱਚ ਹੈ, ਜਿਉਣਾ ਝੂਠ ਹੈ।" ਉਹਨਾਂ ਦੇ ਉੱਪਰ ਲਿਖਿਆ, ਕਾਗਜ਼ ਦੇ ਉੱਪਰ ਲਿਖਿਆ ਹੋਇਆ ਹੈ। ਜਿਸ ਦੇ ਘਟ ਇਹ ਘਟੀ ਹੈ, ਉਹ ਭੁਲੇਵੇ ਵਿੱਚ ਨਹੀਂ ਪੈਂਦਾ। ਮਤਲਬ ਜਿਹਦੇ ਮਨ ਵਿੱਚ ਇਹ ਗੱਲ ਵਸ ਗਈ ਹੈ, ਉਹ ਭੁਲੇਖੇ 'ਚ ਨਹੀਂ ਪੈਂਦਾ। ਸਤਿਗੁਰੂ ਜੀ ਨੇ ਕਿਹਾ, "ਦੱਸੋ ਪੀਰ ਜੀ, ਇਹ ਲਿਖਣ ਵਾਲਾ ਵੀ ਝੂਠਾ ਹੈ?" ਪੀਰ ਨੇ ਕਿਹਾ, "ਜੀ ਨਹੀਂ।" ਗੁਰੂ ਜੀ ਨੇ ਕਿਹਾ, "ਜਿਸ ਨਗਰੀ ਵਿੱਚ ਇੱਕ ਵੀ ਸੋਝੀ ਵਾਲਾ ਹੋਵੇ ਤਾਂ ਉਸ ਪਰ ਕਹਿਰ ਕਿਉਂ ਟੁੱਟੇ?" ਪੀਰ ਨੇ ਕਿਹਾ, "ਫੇਰ?" ਗੁਰੂ ਜੀ ਨੇ ਕਿਹਾ, "ਜੋ ਕਰੇ ਸੋ ਭਰੇ, ਦੂਜਾ ਕਿਉਂ ਮਰੇ?" ਸ਼ਰਮਾ ਕੇ ਪੀਰ ਨੇ ਕਿਹਾ, "ਠੀਕ ਹੈ, ਕਰੇ ਗੀਗਾ ਭਰੇ ਵੀ ਗੀਗਾ, ਵੀ ਜਿਹਨੇ ਕੀਤਾ ਉਹੀ ਭਰੇ।" ਗੁਰੂ ਜੀ ਨੇ ਕਿਹਾ, "ਠੀਕ, ਪਰ ਫਕੀਰ ਮਿਹਰ ਕਰੇ ਕਿ ਕਹਿਰ ਚੜ੍ਹੇ?" ਵੀ ਜਿਹੜਾ ਫਕੀਰ ਹੈ, ਫਕੀਰ ਦਾ ਸੁਭਾਅ ਕੀ ਹੋਣਾ ਚਾਹੀਦਾ? ਉਹ ਕਿਸੇ ਤੇ ਮਿਹਰ ਕਰਨੀ ਚਾਹੀਦੀ ਹੈ ਫਕੀਰ ਨੂੰ ਕਿ ਕਹਿਰ ਕਰਨਾ ਚਾਹੀਦਾ ਹੈ? ਅੱਗ ਤਾਂ ਬਲੇ, ਪਰ ਬਰਫ਼ ਕਿਉਂ ਧੁਖੇ? ਜਿਹੜੀ ਅੱਗ ਹੈ ਵੀ ਉਹ ਤਾਂ ਮੱਚਦੀ ਹੈ, ਆਪਾਂ ਨੂੰ ਪਤਾ ਹੈ, ਉਹ ਤਾਂ ਮੱਚਦੀ ਸੁਣੀ ਆ, ਮੱਚੇ, ਪਰ ਜਿਹੜੀ ਬਰਫ਼ ਆ, ਬਰਫ਼ ਕਿਉਂ ਧੁਖਦੀ ਆ ਫਿਰ? ਪੀਰ ਨੇ ਕਿਹਾ, "ਕਿਵੇਂ?" ਗੁਰੂ ਜੀ ਨੇ ਕਿਹਾ, "ਤੁਸਾਂ ਵਰ ਦਿੱਤਾ, ਇਹ ਮਿਹਰ ਸੀ। ਹੁਣ ਤੁਸਾਡਾ ਭਲਾ ਹੋਵੇ ਜਿਨ੍ਹਾਂ ਮਿਹਰ ਕੀਤੀ ਸੀ, ਤੁਸਾਡੀ ਵੰਡੇ ਗੁੱਸਾ ਆਵੇ ਤੇ ਮਨ ਦੇ ਕਹਿਰ ਮਕਾਨ ਵਿੱਚ ਜਾਵੇ।
ਭਜਨ ਬੰਦਗੀ ਪਿਆਰ ਦੀ ਵਰਤੋਂ ਛੱਡ ਕੇ ਤੁਸੀਂ ਕਿਉਂ ਕ੍ਰੋਧ ਵਿੱਚ ਜਾਵੋ? ਕ੍ਰੋਧ ਵਿੱਚ ਗਿਆਂ ਆਪਣੇ ਹੀ ਮਨ ਨੂੰ ਕਸ਼ਟ ਹੁੰਦਾ ਹੈ। ਸੋਚੋ, ਕੌਲ ਕਿਸੇ ਨੇ ਹਾਰਿਆ, ਇੰਨੇ ਦਿਨ ਦੀ ਕੈਦ, ਭੁੱਖ, ਤਪ, ਗੁੱਸਾ, ਇਹ ਸਜ਼ਾਵਾਂ ਤੁਸੀਂ ਕਿਸ ਪਾਪ ਬਦਲੇ ਆਪਣੇ ਆਪ ਨੂੰ ਲਾਈਆਂ ਨੇ? ਕਿਉਂਕਿ ਭੁੱਖੇ ਤਾਂ ਪੀਰ ਜੀ ਆਪ ਰਹੇ, ਤਪ ਤਾਂ ਪੀਰ ਜੀ ਨੇ ਆਪ ਕੀਤਾ, ਕੈਦ ਆਪਣੇ ਆਪ ਨੂੰ ਗੁੰਬਜ ਦੇ ਵਿੱਚ ਪੀਰ ਨੇ ਕੀਤਾ। ਮਹਾਰਾਜ ਨੇ ਕਿਹਾ ਵੀ ਗੁਨਾਹ ਤਾਂ ਕਿਸੇ ਨੇ ਕੀਤਾ, ਗੀਗੇ ਖੱਤਰੀ ਨੇ ਕੀਤਾ, ਤੇ ਸਜ਼ਾਵਾਂ ਤੁਸੀਂ ਆਪਣੇ ਆਪ ਨੂੰ ਸਜ਼ਾਵਾਂ ਤੁਸੀਂ ਆਪਣੇ ਆਪ ਨੂੰ ਲਈ ਜਾਂਦੇ ਹੋ। ਸੋਚੋ, ਇਹਦੇ ਤੇ ਵਿਚਾਰ ਕਰੋ। ਇਹ ਆਪੇ ਤੇ ਜੋ ਨਿਰ ਅਪਰਾਧ ਸੀ, ਜ਼ੁਲਮ ਤੇ ਅਨਿਆਂ ਕਿਉਂ ਕੀਤੇ? ਇਹ ਤਾਂ ਹੋ ਗਿਆ ਕਰੇ ਗੀਗਾ ਤੇ ਭਰੇ ਬੀਬਾ। ਘਬਰਾ ਕੇ ਪੀਰ ਨੇ ਕਿਹਾ, ਕਹਿਰ ਦਰਵੇਸ਼ ਬਰਜਾਨੇ ਦਰਵੇਸ਼। ਗੁਰੂ ਜੀ ਨੇ ਕਿਹਾ, ਉਹ ਦਰਵੇਸ਼ ਨਹੀਂ ਜੋ ਕਹਿਰ ਦੇ ਹੱਥ ਵਿਕਦਾ ਹੈ। ਫਕੀਰ ਦਾ ਮਕਾਨ ਸੀਤਲਤਾਈ ਹੈ, ਠੰਡ ਹੈ ਤੇ ਟਿਕਾਊ ਹੈ। ਉਹ ਪਿਆਰ ਵਿੱਚ ਕਿੱਥੋਂ ਹੈ ਜੋ ਦੋ ਪਿਆਰ ਹੱਥ ਵਿਕੇ? ਉਹ ਰੱਬ ਦਾ ਕਿਵੇਂ ਜੋ ਸਦਾ ਬਖਸ਼ਿੰਦ ਨਹੀਂ? ਮਨ ਮਾਰਨਾ ਕਠਨ ਹੈ, ਭੁੱਲਾਂ ਤੋਂ ਬਚਣਾ ਔਖਾ ਹੈ, ਪਰ ਫਕੀਰ ਨੇ ਤਾਂ ਨਫਸ ਹੀ ਮਾਰਨਾ ਹੈ, ਨਫਸ ਦੀ ਸਵਾਰੀ ਕਰਨੀ ਹੈ। ਆਪ ਤਾਂ ਨਫਸ ਦੀ ਸਵਾਰੀ ਨਹੀਂ ਬਣਨਾ, ਵੀ ਕ੍ਰੋਧ ਦੇ ਉੱਤੇ ਕਾਬੂ ਪਾ ਕੇ ਰੱਖਣਾ ਫਕੀਰ ਨੇ ਤਾਂ। ਜਿਹੜਾ ਰੱਬ ਦਾ ਪਿਆਰਾ ਹੈ ਉਹਨੇ ਕ੍ਰੋਧ ਨਹੀਂ ਕਰਨਾ, ਕ੍ਰੋਧ ਦੀ ਮਾਰ ਹੇਠਾਂ ਨਹੀਂ ਆਉਣਾ, ਸਗੋਂ ਕ੍ਰੋਧ ਦੇ ਉੱਤੇ ਸਵਾਰੀ ਕਰਨੀ ਹੈ। ਫਕੀਰ ਨੇ ਮਨੋਵੇਗ ਦੇ ਹੱਥ ਵਾਗਾਂ ਨਹੀਂ ਦੇਣੀਆਂ, ਮਨ ਦੀਆਂ ਵਾਗਾਂ ਆਪਣੇ ਹੱਥ ਰੱਖ ਕੇ ਉੱਚੇ ਘਰ ਸਦਾ ਖਿੜਨਾ ਹੈ। ਹੁਣ ਸਤਿਗੁਰ ਦਾ ਰੰਗ ਬਦਲ ਗਿਆ, ਨੈਣ ਉੱਚੇ ਹੋ ਗਏ, ਲਾਲੀ ਭਾਸ਼ ਆ ਗਈ ਤੇ ਸਰੀਰ ਸਾਰਾ ਸੁਰ ਕੀਤੇ ਸਾਜ਼ ਦੀ ਤਾਰ ਵਾਂਗੂ ਖਿੱਚਿਆ ਗਿਆ। ਮਰਦਾਨਾ ਰੰਗ ਨੂੰ ਸਮਝਦਾ ਸੀ, ਉਸਨੇ ਰਬਾਬ ਛੇੜ ਦਿੱਤਾ। ਜਗਤ ਨੂੰ ਸੰਗੀਤਕ ਲਹਿਰੇ ਵਿੱਚ, ਅੰਦਰਲੇ ਦੇ ਹੁਸਨ ਵਿੱਚ, ਸੁੱਖ ਵਿੱਚ ਤੇ ਪਿਆਰ ਵਿੱਚ ਰੱਖਣ ਆਏ ਦਾਤਾ ਜੀ, ਉਹਨਾਂ ਤੋਂ ਇਹ ਸ਼ਬਦ ਹੋਇਆ ਰਾਮਕਲੀ ਰਾਗ ਵਿੱਚ। ਧੁਨ ਉੱਠੀ ਇਲਾਹੀ ਤੇ ਆਪ ਜੀ ਨੇ ਸ਼ਬਦ ਗਾਇਆ। ਜਿਤ ਦਰ ਵਸਹਿ ਕਵਣ ਦਰ ਕਹੀਐ, ਦਰਾ ਭੀਤਰ ਦਰ ਕਵਨ ਲਹੈ। ਜਿਸ ਦਰ ਕਾਰਣ ਫਿਰਾ ਉਦਾਸੀ, ਸੋ ਦਰ ਕੋਈ ਆਏ ਕਹੈ। ਕਿਨ ਬਿਧ ਸਾਗਰ ਤਰੀਐ, ਜੀਵਤਿਆ ਨਹਿ ਮਰੀਐ। ਰਹਾਉ। ਦੁਖ ਦਰਵਾਜਾ ਹੋਹੁ ਰਖਵਾਲਾ, ਆਸ ਅੰਦੇਸਾ ਦੁਇ ਪਟ ਜੜੇ। ਮਾਇਆ ਜਲ ਖਾਈ ਪਾਣੀ ਕਰ ਬਾਧਿਆ, ਸਤ ਕੈ ਆਸਣ ਪੁਰਖ ਰਹੈ। ਕਿੰਤੇ ਨਾਮਾ ਅੰਤ ਨ ਜਾਣਿਆ, ਤੁਮ ਸਰ ਨਾਹੀ ਅਵਰ ਹਰੇ। ਊਚਾ ਨਹੀਂ ਕਹਿਣਾ ਮਨ ਮਹਿ ਰਹਿਣਾ, ਆਪੇ ਜਾਣੈ ਆਪ ਕਰੇ। ਜਬ ਆਸਾ ਅੰਦੇਸਾ ਤਬ ਹੀ ਕਿਉ ਕਰ ਏਕ ਕਹੈ। ਆਸਾ ਭੀਤਰ ਰਹੈ ਨਿਰਾਸਾ, ਤਉ ਨਾਨਕ ਏਕ ਮਿਲੈ। ਇਨ ਬਿਧ ਸਾਗਰ ਤਰੀਐ, ਜੀਵਤਿਆ ਇਉ ਮਰੀਐ। ਰਹਾਉ ਦੂਜਾ। ਇਹ ਸ਼ਬਦ ਦੀ ਮਿੱਠੀ ਝੁਨਕਾਰ ਸੁਣੀ ਤਾਂ ਜਿੱਥੇ ਫਕੀਰ ਫਸ ਰਿਹਾ ਸੀ, ਜਿੱਲਣ ਨਜ਼ਰੀ ਪੈ ਗਈ। ਉਸ ਦੇ ਆਪੇ ਨੇ ਆਪਣੀ ਭੁੱਲ ਵੇਖ ਲਈ। ਮਤਲਬ ਫਕੀਰ ਗੁੱਸੇ ਵਿੱਚ, ਕ੍ਰੋਧ ਵਿੱਚ, ਕ੍ਰੋਧ ਦੀ ਜਿੱਲਣ ਵਿੱਚ ਫਸ ਰਿਹਾ ਸੀ, ਤਾਂ ਫਕੀਰ ਨੂੰ ਆਪਣੀ ਉਹ ਕ੍ਰੋਧ ਦੀ ਜਿੱਲਣ ਨਜ਼ਰ ਆ ਗਈ। ਫਕੀਰ ਦੇ ਦਰ ਦਰਸ਼ਨ ਦੇ ਪ੍ਰੀਤਮ ਦਾ ਨਾਉਂ ਹੈ। ਜੋ ਆਪ ਦਰਸ਼ਨ ਦਾ ਪ੍ਰੀਤਮ ਹੋਵੇ, ਹੋਰਨਾਂ ਨੂੰ ਦਰਸ਼ਨ ਦੀ ਸਿੱਕ ਲਾਵੇ, ਉਹ ਪੀਰ ਹੈ, ਸਿੱਧ ਹੈ, ਨਹੀਂ ਤਾਂ ਕੁਛ ਨਹੀਂ। ਦਰ ਦਰਸ਼ਨ ਦੀ ਪ੍ਰਾਪਤੀ ਵਿੱਚ ਇਹ ਰੋਕਾਂ ਹਨ: ਦੁੱਖ, ਬਿਮਾਰੀਆਂ ਤੇ ਕਲੇਸ਼। ਰੋਹ ਮਤਲਬ ਗੁੱਸਾ, ਈਰਖਾ, ਜਲਨ ਕਰਨੀ, ਕਿਸੇ ਦਾ ਬੁਰਾ ਸੋਚਣਾ, ਜਿੱਦਾਂ ਕਰਨੀਆਂ, ਹੋਡਾਂ ਕਰਨੀਆਂ, ਸਾੜੇ ਕਰਨੇ, ਆਸਾ ਤੇ ਤ੍ਰਿਸ਼ਨਾ। ਫਿਰ ਅੰਦੇਸਾ। ਅੰਦੇਸਾ ਕੀ ਹੁੰਦਾ? ਫਿਕਰ ਕਰਨਾ, ਸੋਚਾਂ ਕਰਨੀਆਂ, ਗਮ ਰੱਖਣਾ, ਚਿੰਤਾ 'ਚ ਰਹਿਣਾ ਤੇ ਭੈ ਰੱਖਣਾ ਮਨ ਵਿੱਚ। ਮਾਇਆ ਤੋਂ ਦੂਰ ਰਹਿਣਾ। ਮਾਇਆ ਕੀ ਹੈ? ਪਦਾਰਥ ਸਾਰੇ ਮਾਇਆ ਹੈ। ਸਾਕਾਂ ਮਿੱਤਰਾਂ ਦੇ ਮੋਹ, ਪਰਿਵਾਰ ਦੇ ਮੋਹ, ਇਹ ਮਾਇਆ ਹੈ, ਇਹ ਤੋਂ ਦੂਰ ਰਹਿਣਾ। ਇਹਨਾਂ ਤੇ ਫਤਿਹ ਪਾਉਣੀ ਜਿਉਂਦੇ ਮਰਨਾ ਹੈ। ਇਹ ਜਿਉਂਦੇ ਮਰਨਾ ਸਾਗਰ ਤਰਨ ਸਮਾਨ ਕਠਿਨ ਹੈ। ਜਿਵੇਂ ਸਾਗਰ ਦੇ ਉੱਤੇ ਨੰਗੇ ਪੈਰੀਂ ਤੁਰਨਾ ਹੋਵੇ ਬਗੈਰ ਕਿਸੇ ਬੇੜੀ ਤੋਂ, ਕਿੰਨਾ ਕਠਿਨ ਹੈ, ਇੰਨਾ ਹੀ ਕਠਿਨ ਇਹ ਹੈ। ਵਾਹਿਗੁਰੂ ਦਾ ਨਿਵਾਸ ਸੱਤ ਦੇ ਆਸਣ ਤੇ ਹੈ। ਆਸ ਅੰਦੇਸੇ ਤੇ ਫਤਿਹ ਪਾਉਣੀ ਇਸ ਆਸਣ ਦੇ ਰਸਤੇ ਟੁਰਨ ਲਈ ਜ਼ਰੂਰੀ ਹੈ। ਜੇ ਕੋਈ ਫਕੀਰ ਆਖਦਾ ਹੈ ਕਿ ਮੈਂ ਇੱਕ ਨੂੰ ਮਿਲਿਆ ਹਾਂ, ਪਰ ਹੈ ਉਹ ਆਸ ਅੰਦੇਸੇ ਵਿੱਚ, ਤਾਂ ਉਹ ਠੀਕ ਨਹੀਂ ਆਖ ਰਿਹਾ। ਮਤਲਬ ਜੇ ਕੋਈ ਫਕੀਰ ਕਹਿੰਦਾ ਮੈਂ ਰੱਬ ਨੂੰ ਮਿਲਿਆ, ਉਹ ਆਸਾ ਤੇ ਅੰਦੇਸੇ ਵਿੱਚ ਹੈ, ਇਹਦਾ ਮਤਲਬ ਉਹ ਝੂਠ ਬੋਲ ਰਿਹਾ ਹੈ।
ਆਸ ਵਿੱਚ ਵਸਦਾ ਦਿਸੇ, ਪਰ ਸੁਰਤ ਉਸ ਦੀ ਨਿਰਾਸ਼ ਵਿੱਚ ਹੋਵੇ, ਤਦ ਉਹ ਕਿਸੇ ਹਠ ਜਾਂ ਰੋਹ ਵਿੱਚ ਨਹੀਂ ਫਸੇਗਾ। ਗੱਪਾਂ ਨਹੀਂ ਮਾਰਨੀਆਂ ਕਿ ਅਸਾਂ ਆਪਾ ਪਾ ਲਿਆ ਹੈ। ਜੇ ਅੰਦਰ ਰਸ ਭਰੇ ਤਾਂ ਅੰਦਰੇ ਜਰਨਾ ਹੈ ਤੇ ਰਜ਼ਾ ਤੇ ਤੱਕ ਰੱਖਣੀ ਹੈ ਕਿ ਜੋ ਕਰ ਰਿਹਾ ਹੈ ਮੇਰਾ ਰੱਬ ਕਰ ਰਿਹਾ ਹੈ, ਮੈਂ ਕਿਸ ਨੂੰ ਬੁੱਕ ਸੁਣਾਵਾਂ। ਇਹ ਸਮਦਰਸੀ ਭਾਵ ਅੰਦਰ ਹੋਵੇ, ਵਰਤਨ ਪਿਆਰ ਤੇ ਆਪਾ ਨਾ ਜਨਾਵਣ ਦੀ ਹੋਵੇ, ਜਿਉਂਦਾ ਮਰਦਾ ਤੇ ਸਾਗਰ ਤਰਦਾ ਹੈ। ਗੌਂਸ ਨੇ ਹੁਣ ਚਰਨਾਂ ਤੇ ਸਿਰ ਧਰ ਦਿੱਤਾ ਤੇ ਆਖਿਆ, ਹੇ ਗੁਰੂ, ਲੋਕੀ ਤੈਨੂੰ ਤਪਾ ਆਖਦੇ ਨੇ, ਪਰ ਮੈਂ ਤੈਨੂੰ ਰੱਬੀ ਜਲਾਲ ਦੀ ਸ਼ਮ੍ਹਾ ਵੇਖਿਆ। ਮੇਰੇ ਅੰਦਰੋਂ ਆਸ ਅੰਦੇਸੇ ਦੀ ਜੜ੍ਹ ਕੱਟ ਦੇ। ਸਤਿਗੁਰੂ ਨਾਨਕ ਬੋਲੇ, ਪੀਰ ਜੀ, ਇਸ ਜਨਮ ਦਾ ਆਸ਼ਾ ਪਰਮੇਸ਼ਰ ਦੀ ਪ੍ਰਾਪਤੀ ਹੈ। ਆਸ ਅੰਦੇਸੇ ਹਰ ਗੱਲ ਜੋ ਦੀਸਣਹਾਰ ਵਿੱਚ ਫਸਾਵੇ, ਉਹ ਸਾਈਂ ਨਾਲੋਂ ਤੋੜਨ ਵਾਲੀ ਹੈ, ਉਹ ਵਰਜਣੀ ਹੈ। ਨੱਸ ਵੀ ਨਹੀਂ ਜਾਣਾ, ਵਿੱਚੇ ਰਹਿਣਾ ਹੈ ਤੇ ਸਦਾ ਉੱਚੀ ਕਲਾ ਵਿੱਚ ਸਾਈਂ ਦੀ ਯਾਦ ਵਿੱਚ ਵਿਚਰਨਾ ਹੈ। ਫਿਰ ਸਤਿਗੁਰ ਨੇ ਗੀਘੇ ਦਾ ਉਧਾਰ ਕੀਤਾ, ਉਸ ਨੂੰ ਮੱਤ ਦਿੱਤੀ। ਮਾਇਆ ਮੋਹ ਸਗਲ ਜਗ ਛਾਇਆ, ਕਾਮਣ ਦੇਖ ਕਾਮ ਲੋਭਾਇਆ। ਸੁਤ ਕੰਚਨ ਸਿਉ ਹੇਤ ਵਧਾਇਆ, ਸਭ ਕਿਛ ਆਪਣਾ ਇਕ ਰਾਮ ਪਰਾਇਆ। ਐਸਾ ਜਾਪ ਜਪੋ ਜਪ ਮਾਲੀ, ਦੁਖ ਸੁਖ ਪਰਹਰ ਭਗਤ ਨਿਰਾਲੀ। ਗੀਘੇ ਨੂੰ ਸਤਿਗੁਰ ਦੀ ਮਿਹਰ ਹੋਈ ਤਾਂ ਇਸਤਰੀ ਪੁੱਤਰਾਂ ਆਦਿਕ ਦਾ ਮੋਹ ਕੱਚਾ ਹੋ ਗਿਆ। ਜਿਸ ਮੰਗ ਕਾਰਨ ਫਕੀਰਾਂ ਦੇ ਮਗਰ ਰੁਲਿਆ, ਉਹ ਮੰਗ ਨਿਕੰਮੀ ਹੋ ਦਿਸੀ, ਕਿਉਂਕਿ ਪੁੱਤਰਾਂ ਦੀ ਮੰਗ ਕਰਕੇ ਹੀ ਉਹ ਪੀਰਾਂ ਫਕੀਰਾਂ ਦੇ ਦਰ ਤੇ ਤੁਰਿਆ ਫਿਰਦਾ ਰਿਹਾ। ਅੱਜ ਸੋਝੀ ਹੋਈ, ਪਤਾ ਲੱਗਿਆ ਵੀ ਧੀਆਂ ਪੁੱਤਰਾਂ ਦੀ ਮੰਗ ਵੀ ਇਹ ਕੱਚੀ ਆ। ਜਿਸ ਮੰਗ ਕਾਰਨ ਫਕੀਰਾਂ ਦੇ ਮਗਰ ਰੁਲਿਆ, ਉਹ ਮੰਗ ਨਿਕੰਮੀ ਹੋ ਦਿਸੀ। ਜੋ ਸ਼ੈ ਪਰਮੇਸ਼ਰ ਦੇ ਪਿਆਰਿਆਂ ਤੋਂ ਲੈਣ ਵਾਲੀ ਸੀ ਨਾਮ, ਉਹ ਹਰੀ ਦਾ ਪ੍ਰੇਮ, ਉਹ ਨਾ ਲਿੱਤੀ। ਇਹ ਭੁੱਲ ਹੁਣ ਸਮਝ ਵਿੱਚ ਆ ਕੇ ਮੰਗ ਛੁੱਟ ਗਈ ਤੇ ਸਤਿਗੁਰ ਦੇ ਚਰਨਾਂ ਤੇ ਢਹਿ ਕੇ ਆਪਣੀ ਕਲਿਆਣ ਮੰਗੀ। ਗੁਰੂ ਸੱਚੇ ਪਾਤਸ਼ਾਹ ਨੇ ਉਸ ਨੂੰ ਨਾਮ ਦਾ ਦਾਨ ਬਖਸ਼ਿਆ ਤੇ ਉਸ ਦੀ ਇਸਤਰੀ ਤੇ ਪੁੱਤਰ ਵੀ ਨਾਮ ਧਾਰੀ ਹੋਏ, ਸਤਿਗੁਰ ਜੀ ਦਾ ਨਾਮ ਲਿਆ। ਇੰਨੇ ਨੂੰ ਲੌਢਾ ਪਹਿਰ ਹੋ ਗਿਆ। ਪੀਰ ਜੀ ਨਾਮ ਦਾਨ ਤੇ ਅਸਲ ਫਕੀਰੀ ਉਪਦੇਸ਼ ਪਾ ਕੇ ਕਿਰਤਾਰਥ ਹੋ ਚੁੱਕੇ ਸੀ, ਪਰ ਰੂਪਾ ਜੀ ਕਾਹਲੇ ਪੈ ਰਹੇ ਸੇ ਕਿ ਸਤਿਗੁਰ ਜੀ ਹੁਣ ਕੁਛ ਛਕਣ। ਸੋ ਉਸ ਨੇ ਫੇਰ ਬੇਨਤੀ ਕੀਤੀ। ਸਤਿਗੁਰ ਨੇ ਹੁਕਮ ਦਿੱਤਾ ਕਿ ਸਭ ਨੂੰ ਛਕਾਓ। ਜੋ ਕੁਛ ਤਿਆਰ ਸੀ ਸੋ ਵਰਤਾਇਆ। ਸ਼ਹਿਰ ਦੇ ਲੋਕ ਵੀ ਪ੍ਰਸ਼ਾਦ ਲੈ ਲੈ ਕੇ ਆ ਰਹੇ ਸੀ। ਗੁਰੂ ਜੀ ਨੇ ਸਭ ਵਰਤਾ ਦੇਣ ਦਾ ਹੁਕਮ ਦਿੱਤਾ। ਹਮਜ਼ਾ ਗੌਂਸ ਨੂੰ ਆਗਿਆ ਹੋਈ ਕਿ ਤੂੰ ਇੱਥੇ ਹੀ ਵਸ ਤੇ ਆਪਣਾ ਜਨਮ ਸਵਾਰ, ਨਾਮ ਜਪ ਤੇ ਜੀਵਨ ਜਿੱਤ। ਹਮਜ਼ਾ ਗੌਂਸ ਸਦਾ ਹੀ ਇੱਥੇ ਰਿਹਾ। ਜਦੋਂ ਸਤਿਗੁਰੂ ਜੀ ਚਲੇ ਗਏ, ਇਸ ਬੇਰ ਦੇ ਸਾਹਮਣੇ ਅਦਬ ਨਾਲ ਧਿਆਨ ਜੋੜ ਕੇ ਬੈਠਿਆ ਕਰਦਾ ਸੀ। ਜਿਹੜੀ ਬੇਰ ਦੇ ਹੇਠਾਂ ਸਤਿਗੁਰੂ ਜੀ ਬੈਠੇ ਸੀ, ਉੱਥੇ ਬੈਠ ਕੇ ਫਿਰ ਧਿਆਨ ਜੋੜਿਆ ਕਰਦਾ ਸੀ। ਸ਼ਹਿਰ ਸਿਆਲਕੋਟ ਵਿੱਚ ਘਰ ਘਰ ਉਸ ਰਾਤ ਦੀਪਮਾਲਾ ਹੋਈ, ਘਰ ਘਰ ਸ਼ਾਦੀਆਨੇ ਵੱਜੇ। ਹਮਜ਼ਾ ਗੌਸ ਨੂੰ ਮੱਤ ਆਉਣ ਨਾਲ ਗੀਘਾ ਹੀ ਨਹੀਂ ਬਚਿਆ ਸੀ, ਸਗੋਂ ਆਮ ਅਸਰ ਤੁਰਕਾਨੀ ਮੱਤ ਵੱਲੋਂ ਹੋਰ ਉਦਾਸੀ ਦਾ ਪਿਆ। ਲੋਕਾਂ ਦੇ ਦਿਲਾਂ ਵਿੱਚ ਮੁਸਲਮਾਨੀ ਫਕੀਰਾਂ ਦੀ ਅਜ਼ਮਤ ਮੂਲੋਂ ਘਟ ਗਈ, ਕਿਉਂਕਿ ਲੋਕ ਮੁਸਲਮਾਨੀ ਫਕੀਰਾਂ ਤੋਂ ਡਰਦੇ ਹੁੰਦੇ ਸੀ ਵੀ ਉਹਨਾਂ ਕੋਲ ਸਿੱਧੀਆਂ ਬੜੀਆਂ ਨੇ, ਉਹਨਾਂ ਕੋਲੇ ਤਾਕਤਾਂ ਬੜੀਆਂ, ਉਹ ਸ਼ਹਿਰ ਨੂੰ ਗਰਕ ਕਰ ਦੇਣਗੇ, ਉਹ ਕਰ ਦੇਣਗੇ, ਉਹ ਕਰ ਦੇਣਗੇ। ਤਾਂ ਜਦੋਂ ਹਮਜ਼ਾ ਗੌਸ ਪੀਰ ਮਹਾਰਾਜ ਜੀਆਂ ਦੇ ਚਰਨਾਂ ਦੇ ਉੱਤੇ ਢਹਿ ਪਿਆ, ਤਾਂ ਨਗਰ ਦੇ ਲੋਕਾਂ ਦੇ ਮਨਾਂ ਵਿੱਚੋਂ ਜਿਹੜੇ ਮੁਸਲਮਾਨੀ ਫਕੀਰ ਸੀ, ਉਹਨਾਂ ਦਾ ਡਰ ਭੈ ਖਤਮ ਹੋ ਗਿਆ। ਇਸ ਸਮੇਂ ਸਿੱਧ ਤੇ ਪੀਰ ਪੰਜਾਬ ਵਿੱਚ ਪੰਜਾਬੀਆਂ ਦੇ ਮਨਾਂ ਦੇ ਮਾਲਕ ਸਨ, ਇੱਕ ਸਿੱਧ ਤੇ ਇੱਕ ਪੀਰ। ਤੇ ਇਹ ਦੋਵੇਂ ਸਿੱਧੀਆਂ ਤੇ ਨਾਟਕਾਂ ਚੇਟਕਾਂ 'ਚ ਰੁੱਝੇ ਰਹਿੰਦੇ ਸੀ। ਵਾਹਿਗੁਰੂ ਦੀ ਪ੍ਰੇਮ ਭਗਤੀ, ਉੱਚ ਜੀਵਨ ਤੇ ਰਸ ਜੀਵਨ ਕਿਸੇ ਪਾਸ ਨਹੀਂ ਸੀ। ਸਗੋਂ ਸਾਰੇ ਚੇਟਕੀ ਹੋ ਰਹੇ ਸੀ ਤੇ ਨਾਨਾ ਤਰ੍ਹਾਂ ਦੇ ਦਿਖਾਵੇ ਦੇ ਜਾਂ ਉਂਝ ਹਠਾਂ ਤਪਾਂ ਵਿੱਚ ਫਸੇ ਪਏ ਸਨ। ਲੋਕਾਂ ਦੇ ਮਨ ਐਸੇ ਆਗੂਆਂ ਕਰਕੇ ਤੇ ਮੁਸਲਮਾਨੀ ਰਾਜ ਦੇ ਦਬਾਅ ਕਰਕੇ ਦੱਬੇ ਰਹਿੰਦੇ ਸੀ। ਸਚਿਆਈ, ਸੁਤੰਤਰਤਾ, ਰੱਬੀ ਪਿਆਰ ਤੇ ਉਪਕਾਰ ਦੀ ਰੌਂ ਇਹਨਾਂ 'ਚ ਬਹੁਤ ਘੱਟ ਸੀ। ਸੋ ਹਮਜ਼ੇ ਦਾ ਸੁਧਾਰ ਸਾਰੇ ਸ਼ਹਿਰ ਤੇ ਕੀ, ਇਲਾਕੇ ਦੇ ਸੁਧਾਰ ਤੇ ਭਾਰੀ ਅਸਰ ਪਿਆ। ਤਦੋਂ ਤੋਂ ਹੀ ਸਿੱਖੀ ਦੀ ਜੜ ਸਿਆਲਕੋਟ ਦੇ ਇਲਾਕੇ ਵਿੱਚ ਲੱਗ ਗਈ। ਰਾਤ ਤਾਂ ਘਰ ਘਰ ਖੁਸ਼ੀਆਂ ਵਿੱਚ ਲੰਘੀ। ਅਗਲੇ ਦਿਨ ਹੋਰ ਸੂਫੀ ਫਕੀਰ, ਸਿੱਧ ਆਦਿ ਪੂਰਨ ਦੀ ਖੂਹੀ ਦੇ ਮਹੰਤ ਤੇ ਸਾਧੂ ਮਹਿਮਾ ਸੁਣ ਕੇ ਆਏ, ਮਿਲੇ ਤੇ ਵਾਰਤਾਲਾਪ ਕਰਕੇ ਕ੍ਰਿਤ ਕ੍ਰਿਤ ਹੋਏ। ਸਤਿਗੁਰ ਦੇ ਸੱਚ, ਸਫਾਈ, ਅੰਦਰੋਂ ਬਾਹਰੋਂ ਏਕਤਾ ਦੇ ਪਿਆਰ ਨਾਲ ਸਾਰੇ ਪ੍ਰੇਮ ਪ੍ਰਾਪਤ ਕਰਕੇ ਗਏ। ਇਹਨਾਂ ਲੋਕਾਂ ਦੇ ਦਿਲਾਂ ਵਿੱਚ ਸੁੱਖ ਤੇ ਸਾਹਸ ਵਧਿਆ। ਅਗਲੇ ਦਿਨ ਮੂਲਾ, ਮੂਲਾ ਨਾਮ ਦੇ ਕਈ ਸਿੱਖ ਹੋਏ ਐ। ਪਹਿਲਾ ਮੂਲਾ ਹੋਇਆ ਮੂਲਾ ਚੋਣਾ। ਇਹ ਕੌਣ ਸੀ? ਇਹ ਮਾਤਾ ਸੁਲੱਖਣੀ ਦਾ ਪਿਤਾ ਸੀ, ਭਾਈ ਮੂਲਾ ਜੀ, ਮੂਲ ਚੰਦ ਖੱਤਰੀ। ਤੇ ਦੂਜਾ ਮੂਲਾ ਹੋਇਆ ਮੂਲਾ ਕਰਿਆੜ, ਬਾਣੀਆ ਕਹਿ ਲਓ, ਜਿਸ ਨੂੰ ਵਹੁਟੀ ਨੇ ਲੁਕਾਇਆ ਸੀ ਕਿ ਗੁਰੂ ਜੀ ਦੇ ਨਾਲ ਨਾ ਨਿਕਲ ਜਾਏ ਤੇ ਹਨੇਰੇ ਭੋਰੇ ਦੇ ਵਿੱਚ ਸੱਪ ਡੱਸ ਗਿਆ ਸੀ। ਇੱਕ ਤੀਜਾ ਮੂਲਾ ਖੱਤਰੀ ਜੋ ਸਤਿਗੁਰ ਨਾਲ ਕਾਬਲ ਗਿਆ ਸੀ ਤੇ ਬਾਣੀ ਦੇ ਕਈ ਸ਼ਬਦ ਸਤਿਗੁਰ ਜੀ ਦੇ ਉਚਾਰੇ, ਇਸ ਨੇ ਟਾਕਰੇ ਅੱਖਰਾਂ ਦੇ ਵਿੱਚ ਲਿਖੇ ਸੀ। ਭਾਈ ਮਨੀ ਸਿੰਘ ਜੀ ਦੀ ਜਨਮ ਸਾਖੀ ਵਿੱਚ ਤਿੰਨੇ ਪ੍ਰਸੰਗ ਮੂਲੇ ਕਿਰਾੜ ਦੇ ਹੀ ਦਿੱਤੇ ਐ। ਇਸ ਨੇ ਦੋ ਪੈਸੇ ਦਾ ਸੱਚ ਝੂਠ ਲਿਖਿਆ ਸੀ। ਇਹੋ ਕਾਬਲ ਨਾਲ ਗਿਆ ਸੀ, ਇਹੀ ਚੌਥੀ ਉਦਾਸੀ ਵੇਲੇ ਲੁਕ ਗਿਆ ਸੀ ਤੇ ਸੱਪ ਡੱਸਣ ਨਾਲ ਚਲਾਣਾ ਕਰ ਗਿਆ ਸੀ। ਪਰ ਆਪ ਨੇ ਆਪਣੀ ਭਗਤ ਰਤਨਾਵਲੀ ਵਿੱਚ ਕੀੜ ਜਾਤ ਦੇ ਖੱਤਰੀ ਦਾ ਪ੍ਰਸੰਗ ਅੱਡ ਦਿੱਤਾ ਹੈ, ਜਿਹਦੇ ਘਰ ਇੱਕ ਚੋਰ ਨੇ ਸਿੱਖੀ ਭੇਖ ਧਾਰ ਕੇ ਗਹਿਣੇ ਚੋਰੀ ਕੀਤੇ ਸੀ, ਪਰ ਮੂਲੇ ਨੇ ਪਰਦਾ ਢਕਿਆ ਸੀ ਤੇ ਸਤਿਗੁਰੂ ਜੀ ਨੇ ਉਹਨੂੰ ਬਚਨ ਕਿਹਾ ਸੀ, ਤੂੰ ਸਿੱਖ ਦਾ ਪਰਦਾ ਢਕਿਆ ਹੈ, ਗੁਰੂ ਤੇਰਾ ਪਰਦਾ ਢਕੇਗਾ। ਹੋਰ ਤ੍ਰੈ ਚਾਰ ਮੂਲੇ ਪੰਜਵੇਂ ਸਤਿਗੁਰਾਂ ਦੇ ਸਮੇਂ ਹੋਏ ਆ। ਸੋ ਅਗਲੇ ਦਿਨ ਮੂਲਾ ਸਤਿਗੁਰ ਦੇ ਦਰਸ਼ਨਾਂ ਨੂੰ ਆਇਆ, ਜਿਸ ਨੇ ਮਰਦਾਨੇ ਨੂੰ ਲਿਖ ਕੇ ਦਿੱਤਾ ਸੀ ਕਿ ਮਰਨਾ ਸੱਚ ਹੈ ਤੇ ਜਿਉਣਾ ਕੂੜ ਆ। ਇਹ ਮੂਲਾ ਖੱਤਰੀ ਸੀ ਜਿਹਨੇ ਲਿਖ ਕੇ ਦਿੱਤਾ ਸੀ। ਹੁਣ ਉਸ ਨੂੰ ਵੀ ਪਤਾ ਲੱਗ ਗਿਆ ਸੀ ਕਿ ਉਹ ਵਪਾਰੀ ਕੌਣ ਸੀ ਜੋ ਦੋ ਪੈਸੇ ਨੂੰ ਸੱਚ ਤੇ ਝੂਠ ਵਿਹਾਜਦਾ ਸੀ। ਇਹ ਸੱਜਣ ਕੁਛ ਬੈਰਾਗੀ ਤੇ ਕੁਛ ਵਿਚਾਰਵਾਨ ਸੀ। ਆਚਰਣ ਦਾ ਭਲਾ ਸੀ, ਪਰੰਤੂ ਜੀਵਨ ਦੀ ਕਣੀ ਦਾ ਜਾਣੂ ਨਹੀਂ ਸੀ। ਕੀਰਤੀ ਸੁਣ ਕੇ ਸੱਜਣ ਵੀ ਦਰਸ਼ਨਾਂ ਲਈ ਆਇਆ। ਸਤਿਗੁਰ ਨੇ ਪਛਾਣਿਆ ਕਿ ਮਰਨ ਨੂੰ ਸੱਚ ਤੇ ਜੀਵਨ ਨੂੰ ਝੂਠਾ ਜਾਣਨ ਵਾਲਾ ਹੈ। ਇਸ ਦੀ ਮੱਤ ਤੇ ਪਾਪ ਦਾ ਪਰਦਾ ਨਹੀਂ ਪੈਣਾ ਚਾਹੀਦਾ, ਪਰ ਨਾਮ ਬਿਨਾਂ ਹਉਮੈ ਦੇ ਛੋੜ ਕੱਟੇ ਨਹੀਂ ਜਾਂਦੇ। ਹੁਣ ਇਸ ਨੂੰ ਨਾਮ ਦਾ ਰੰਗ ਚੜ੍ਹੇ ਤਾਂ ਚੰਗਾ ਹੋਵੇ। ਸੋ ਦਾਤੇ ਨੇ ਉਸ ਨੂੰ ਨਾਮ ਦਾ ਦਾਨ ਦਿੱਤਾ ਤੇ ਹੁਕਮ ਕੀਤਾ, ਸੋ ਜੀਵਿਆ ਜਿਸ ਮਨ ਵਸਿਆ ਸੋਏ, ਨਾਨਕ ਅਵਰ ਨਾ ਜੀਵੈ ਕੋਏ। ਮੂਲੇ ਦੇ ਅੰਦਰ ਜਦੋਂ ਪ੍ਰਕਾਸ਼ ਹੋਇਆ ਨਾਮ ਦਾ, ਤਾਂ ਮਨ ਵਿੱਚ ਸੁੱਖ ਆਇਆ, ਅੰਦਰ ਇੱਕ ਰਸ ਦੀ ਲਹਿਰ ਚੱਲ ਪਈ। ਔਰ ਭਾਈ ਮੂਲਾ ਮਹਾਰਾਜ ਜੀਆਂ ਦੇ ਪਿਆਰ ਵਿੱਚ ਰਿਹਾ, ਨਾਮ ਦੇ ਪ੍ਰਚਾਰ ਵਿੱਚ ਸੇਵਾਦਾਰ ਰਿਹਾ ਔਰ ਕੀਰਤਨ, ਸਤਸੰਗ ਤੇ ਰੱਬੀ ਜੋਤ ਗੁਰੂ ਨਾਨਕ ਦੇ ਦਰਸ਼ਨ ਉਸ ਨੂੰ ਮੋਹ ਗਏ। ਜਦੋਂ ਸਤਿਗੁਰੂ ਜੀ ਸਿਆਲਕੋਟ ਤੋਂ ਤੁਰੇ, ਤਦ ਮੂਲਾ ਨਾਲ ਹੀ ਗਿਆ ਔਰ ਕਈ ਵਾਰ ਦੇਸ਼ ਪਰਦੇਸ਼ ਵਿੱਚ ਸੇਵਾ ਕਮਾਉਂਦਾ ਰਿਹਾ। ਕਾਬਲ ਜਦੋਂ ਸਤਿਗੁਰੂ ਜੀ ਗਏ ਤਾਂ ਮੂਲਾ ਸਤਿਗੁਰੂ ਜੀ ਦੇ ਸ਼ਬਦ ਲਿਖਿਆ ਕਰਦਾ ਸੀ। ਹੁਣ ਗੁਰੂ ਬਾਬੇ ਨੇ ਰੂਪੇ ਨੂੰ ਉੱਥੇ ਹੀ ਛੱਡਿਆ, ਜੋ ਦੜਪ ਦੇ ਇਲਾਕੇ ਵਿੱਚ ਫਿਰੇ, ਸੱਚ ਦਾ ਸਿੰਗੀ ਨਾਦ ਵਜਾਵੇ ਤੇ ਨਾਮ ਦਾ ਦਾਨ ਬਖਸ਼ੇ। ਆਪ ਗੁਰੂ ਬਾਬਾ ਜੀ ਮਰਦਾਨੇ ਅਰ ਮੂਲੇ ਨੂੰ ਨਾਲ ਲੈ ਕੇ ਪੰਜਾਬ ਦੇ ਦੱਖਣ ਵੱਲ ਨੂੰ ਹੋ ਤੁਰੇ। ਸੋ ਬਾਕੀ ਇਤਿਹਾਸ ਆਪਾਂ ਕੱਲ੍ਹ ਨੂੰ ਸਰਵਣ ਕਰਾਂਗੇ। ਇੱਥੋਂ ਤੱਕ ਇਤਿਹਾਸ ਆਪਾਂ ਸਾਰਿਆਂ ਨੇ ਸੁਣਿਆ, ਪੜ੍ਹਿਆ। ਗੁਰੂ ਸਾਹਿਬ ਸਭ ਤੇ ਕਿਰਪਾ ਕਰਨ, ਭਲਾ ਹੋਵੇ। ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।